ਆਨੰਦ ਕਾਰਜ, ਇਸ ਨੂੰ ਸਾਡੀ ਜ਼ਿੰਦਗੀ ਦਾ ਬਹੁਤ ਹੀ ਅਹਿਮ ਹਿੱਸਾ ਮੰਨਿਆ ਜਾਂਦਾ ਹੈ। ਪਹਿਲਾ ਸਮਾਂ ਹੁੰਦਾ ਸੀ ਕਿ ਆਨੰਦ ਕਾਰਜ ਬਹੁਤ ਹੀ ਸਿੰਪਲ ਤਰੀਕੇ ਦੇ ਨਾਲ ਕੀਤੇ ਜਾਂਦੇ। ਆਖਰ ਨੂੰ ਅਸੀਂ ਰੋਜ਼ ਸਵੇਰੇ ਉੱਠ ਕੇ ਨਿਤਨੇਮ ਵੀ ਕਰਦੇ ਹਾਂ, ਬਾਣੀ ਵੀ ਪੜ੍ਹਦੇ ਹਾਂ, ਮੰਨਦੇ ਹਾਂ ਕਿ ਅਸੀਂ ਗੁਰੂ ਦੇ ਸਿੱਖ ਹੈਗੇ ਹਾਂ। ਸਿਰਾਂ ਤੇ ਦਸਤਾਰ ਸਜਾ ਕੇ, ਉਹ ਵੀ ਲਾਲ ਰੰਗ ਦੀ, ਲਾਲ ਰੰਗ ਦਾ ਲਹਿੰਗਾ ਵੀ ਪਾਉਂਦੇ ਆ। ਕੋਈ ਸਮਾਂ ਸੀ ਜਦੋਂ ਬਾਣਿਆਂ ਦੇ ਵਿੱਚ ਤੇ ਸਿੰਪਲ ਸੋਬਰ ਸੂਟਾਂ ਦੇ ਵਿੱਚ ਆਨੰਦ ਕਾਰਜ ਹੁੰਦੇ ਸੀ। ਅੱਜ ਦੇ ਸਿੱਖ ਕੀ ਆਪਣੇ ਆਪ ਨੂੰ ਮਾਡਰਨ ਕਹਿ ਰਹੇ ਨੇ, ਠੀਕ ਹੈ ਜੀ। ਮਹਾਰਾਜ ਦੀ ਸਿੱਖੀ ਅੱਜ ਦੇ ਸਮੇਂ ਦੇ ਵਿੱਚ ਸਿਰਫ ਮਾਡਰਨ ਰਹਿ ਚੁੱਕੀ ਹੋਈ ਆ। ਸਿੱਖੀ ਦੀ ਸਹੀ ਪੱਖ ਨਹੀਂ ਰੱਖਦੇ ਪਏ, ਉਹਨੂੰ ਤੁਸੀਂ ਸ਼ੋਰਟ ਕੱਪੜੇ ਪਾ ਕੇ,
ਰੰਗ ਬਰੰਗੇ ਦਮਾਲੇ ਸਜਾ ਕੇ,
ਫੈਸ਼ਨ ਕਰਕੇ ਤੁਸੀਂ ਦੱਸਦੇ ਪਏ ਆ ਕਿ ਅਸੀਂ ਸਿੱਖੀ ਪ੍ਰਮੋਟ ਕਰਦੇ ਪਏ ਆ। ਚਾਰ ਲਾਵਾਂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਬੈਠ ਕੇ ਲੈ ਕੇ, ਉਸ ਤੋਂ ਬਾਅਦ ਚ ਪੈਲਸ ਦੇ ਵਿੱਚ ਜਾ ਕੇ ਅਸੀਂ ਸਿਰਾਂ ਤੇ ਦਸਤਾਰ ਸਜਾ ਕੇ, ਕਿਲੋ ਕਿਲੋ ਮੇਕਅਪ ਤੇ ਜਿਹੜਾ ਥੋਪਿਆ ਹੁੰਦਾ ਉਹ ਗੱਲ ਵੱਖਰੀ ਆ, ਚੂੜੇ ਪਾਏ ਹੁੰਦੇ ਉਹ ਗੱਲ ਵੱਖਰੀ ਆ, ਇਹ ਸੀ ਮਰਿਆਦਾ। ਤੇ ਇਸ ਤੋਂ ਵੀ ਉੱਪਰ ਜਦੋਂ ਅਸੀਂ ਪੈਲਸ ਦੀ ਸਟੇਜ ਦੇ ਉੱਤੇ ਖੜ ਕੇ ਭੰਗੜਾ ਪਾਉਂਦੇ ਆ ਸਿਰਾਂ ਦੇ ਉੱਤੇ ਦਸਤਾਰ ਸਜਾ ਕੇ, ਇੰਨੀਆਂ ਕੁਰਬਾਨੀਆਂ ਹੋਈਆਂ ਸੀ ਭੰਗੜਾ ਪਾਉਣ ਵਾਸਤੇ ਹੋਈਆਂ ਸੀ। ਕਹਿੰਦੇ ਆ ਕਿ ਸਾਡੀ ਜ਼ਿੰਦਗੀ ਦਾ ਇੱਕ ਆ ਇਕਲੌਤਾ ਨਾ ਐਸਾ ਪਲ ਹੁੰਦਾ ਕਿ ਅਸੀਂ ਇਹਨੂੰ ਇੰਜੋਏ ਕਰਨਾ। ਇੰਜੋਏ ਕਰਨ ਦੇ, ਆਨੰਦ ਲੈਣ ਦੇ ਨਾ ਬੜੇ ਤਰੀਕੇ ਆ। ਤੁਸੀਂ ਇਹ ਆਨੰਦ ਲੈਣਾ ਨਾ ਆਫ ਕੈਮਰਾ ਲੈ ਲਓ, ਤਾਂ ਕਿ ਜਿਹੜੀ ਆਉਣ ਵਾਲੀ ਪੀੜ੍ਹੀ ਹੈ ਨਾ, ਉਹ ਇਹ ਚੀਜ਼ਾਂ ਨਾ ਦੇਖੇ ਤੇ ਉਹ ਆਪ ਨਾ ਕਰੇ। ਅੱਜ ਹਰ ਇੱਕ ਦਸਤਾਰ ਵਾਲੀ ਜਿਹੜੀ ਆਨੰਦ ਕਾਰਜ ਕਰਾਉਂਦੀ, ਹੱਥਾਂ 'ਚ ਪਹਿਲੇ ਨੰਬਰ ਤੇ ਉਹ ਚੂੜਾ ਪਾਉਂਦੀ। ਕਿਉਂ ਪਾਉਂਦੀ ਬਈ? ਕਿਉਂਕਿ ਪਿੱਛੇ ਆਉਣ ਵਾਲੀਆਂ ਕੁੜੀਆਂ ਨੇ ਪਾਏ ਵੇਖਿਆ। ਉਹਨੇ ਮਰਿਆਦਾ ਨਹੀਂ ਪੜਨੀ, ਉਹਨੇ ਇਹ ਚੀਜ਼ਾਂ ਨਹੀਂ ਵੇਖਣੀਆਂ, ਉਹਨੇ ਕਹਿਣਾ ਉਹਨੇ ਕੀਤਾ ਤੇ ਮੈਂ ਵੀ ਕਰਨਾ। ਇੱਥੇ ਕਈ ਲੋਕ ਇਹ ਕਹਿ ਦਿੰਦੇ ਆ ਕਿ ਬਈ ਹਰ ਇੱਕ ਨੂੰ ਆਪਣੀ ਜ਼ਿੰਦਗੀ ਜਿਉਣ ਦਾ ਹੱਕ ਹੈਗਾ, ਅਸੀਂ ਕਿਸੇ ਤੋਂ ਕਿਸੇ ਦਾ ਹੱਕ ਨਹੀਂ ਖੋਹੰਦੇ ਪਏ। ਜਿਹੜੀ ਦਸਤਾਰ ਆ ਨਾ, ਇਹ ਇਕੱਲੇ ਬੰਦੇ ਦੀ ਨਹੀਂ ਹੈਗੀ, ਇਹਦੇ ਪਿੱਛੇ ਬਹੁਤ ਕੁਝ ਹੋਇਆ ਵਾ। ਤੇ ਅੱਜ ਜੇ ਕੋਈ ਆ ਕੇ ਇਹਦਾ ਜਲੂਸ ਕੱਢੇਗਾ, ਠੀਕ ਆ, ਤੁਹਾਡੇ ਪਿਓ ਨੇ ਬੜੀ ਮਿਹਨਤ ਕਰਕੇ ਕੋਈ ਚੀਜ਼ ਖੜੀ ਕੀਤੀ ਹੋਵੇ ਤੇ ਆ ਕੇ ਤੁਹਾਡੇ ਪਿਓ ਦੇ ਸਿਰ 'ਚ ਕੋਈ ਜੁੱਤੀਆਂ ਮਾਰੇਗਾ ਤਾਂ ਤੁਸੀਂ ਅੱਗੋਂ ਨਹੀਂ ਬੋਲੋਗੇ? ਤੁਸੀਂ ਉਸ ਚੀਜ਼ ਦਾ ਜਵਾਬ ਨਹੀਂ ਦਵੋਗੇ? ਜਿਹੜੇ ਹੁਣ ਪੈਲਸਾਂ ਦੇ ਵਿੱਚ ਖੜ ਕੇ ਨੱਚਦੇ ਟੱਪਦੇ ਆ, ਮਹਾਰਾਜ ਕੀ ਲਿਖਦੇ ਆ? ਨੱਚ ਨੱਚ ਟੱਪੈ ਬਹੁਤ ਦੁੱਖ ਪਾਵੇ। ਕਿ ਜਿਹੜੇ ਨੱਚ ਨੱਚ ਕੇ ਟੱਪ ਟੱਪ ਕੇ ਆਪਣਾ ਆਨੰਦ ਆਨੰਦ ਮਾਣਦੇ ਆ ਨਾ, ਉਹ ਦੁੱਖ ਹੀ ਪਾਉਂਦੇ ਨੇ। ਤੁਸੀਂ ਆਪਣੀ ਉੱਪਰੋਂ ਦਿੱਖ ਨੂੰ ਤੇ ਖੁਸ਼ ਕਰ ਲਿੱਤਾ, ਆਪਣਾ ਇੰਜੋਇਮੈਂਟ ਤੁਸੀਂ ਕਰ ਲਿਆ, ਜਿਹੜੀ ਅੰਦਰ ਦੀ ਰੂਹ ਆ ਉਹਦਾ ਆਨੰਦ ਕਿਵੇਂ ਮਾਣੋਗੇ? ਇਹ ਹੁਣ ਮੈਂ ਨਹੀਂ ਕਹਿੰਦੀ ਪਈ, ਇਹ ਮਹਾਰਾਜ ਨੇ ਗੁਰਬਾਣੀ ਦੇ ਵਿੱਚ ਲਿਖਿਆ ਹੋਇਆ ਵਾ। ਫਿਰ ਇੱਕ ਹੋਰ ਮਹਾਰਾਜ ਲਿਖਦੇ ਆ, ਨੱਚੀਐ ਟੱਪੀਐ ਭਗਤ ਨਾ ਹੋਏ। ਨੱਚ ਟੱਪ ਕੇ ਭਗਤੀ ਨਹੀਂ ਹੁੰਦੀ। ਸਿਰਾਂ ਤੇ ਸ- ਜਦੋਂ ਆਪਾਂ ਦਸਤਾਰ ਸਜਾ ਲੈਂਦੇ ਨਾ, ਕਾਹਦੇ ਵਾਸਤੇ ਸਜਾਉਂਦੇ ਆ? ਕਿ ਮਹਾਰਾਜ ਦਾ ਨਾਮ ਲੈ ਸਕੀਏ, ਠੀਕ ਆ। ਆਪਣਾ ਆਪ ਅਸੀਂ ਸਾਰਾ ਜੀਵਨ ਆਪਣੀ ਧੌਣ ਗੁਰੂ ਨੂੰ ਸੌਂਪ ਦਿੰਦੇ ਆ ਕਿ ਗੁਰੂ ਵਾਲੇ ਬਣ ਜਾਂਦੇ ਆ। ਕੁਝ ਚੀਜ਼ਾਂ ਸਾਨੂੰ ਇੱਥੇ ਸੋਚਣੀਆਂ ਵਿਚਾਰਨੀਆਂ ਚਾਹੀਦੀਆਂ ਆ।